ਹਾਲੀ ਸਾਹਿਬ, ਜੇ ਮੈਂ ਆਵਾਜ਼ ਚੱਕੀ ਹੈ ਤੇ ਕੋਈ ਪਿੰਡ ਵਾਲਾ ਜਾਂ ਉੱਥੋਂ ਨੇੜਲਾ ਕੋਈ ਵੀ ਬੰਦਾ ਵੀ ਆਵਾਜ਼ ਚੱਕ ਸਕਦਾ ਸੀ। ਮੈਨੂੰ ਲੱਗਦਾ ਹੈ ਵੀ ਜੇ ਆਪਾਂ ਓਨੇ ਕਸੂਰਵਾਰ ਉਦੋਂ ਹੋ ਜਾਂਦੇ ਆ ਵੀ ਜਦੋਂ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਹੈ ਤੇ ਆਪਾਂ ਉਸ ਗੱਲ ਤੇ ਨਾ ਬੋਲੀਏ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਉਂਦੇ ਜਾਨਵਰ ਤੇ ਕੀੜੇ ਤੁਰੇ ਫਿਰਦੇ। ਪਰਮਾਤਮਾ ਤੋਂ ਡਰਨਾ ਚਾਹੀਦਾ ਹਾਲੀ ਸਾਹਿਬ। ਜਿਹੜੇ ਚੇਅਰਮੈਨ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਮੈਨੂੰ 2-3 ਦਿਨ ਪਹਿਲਾਂ ਕੰਪਲੇਂਟ ਤੋਂ ਬਾਅਦ ਉਹਨਾਂ ਦਾ ਫੋਨ ਜ਼ਰੂਰ ਆਇਆ ਵੀ ਅਰਸ਼ ਜੀ, ਤੁਸੀਂ ਉੱਥੇ ਕੰਪਲੇਂਟ ਕੀਤੀ। ਮੈਂ ਕਿਹਾ ਜੀ ਬਿਲਕੁਲ ਮੈਂ ਕੀਤੀ। ਕਹਿੰਦੇ ਜੀ ਚਲੋ ਮੈਂ ਆਉਂਗਾ ਤੇ ਆਪਾਂ ਇਕੱਠੇ ਹੋਵਾਂਗੇ। ਜਦੋਂ ਮੈਂ ਹਾਲਾਤ ਸੁਣੇ ਨਾ ਹਾਲੀ ਸਾਹਿਬ, ਦਿਲ 'ਚੋਂ ਇੰਨਾ ਦਰਦ ਹੋਇਆ ਵੀ ਯਾਰ ਕੀ ਅਸੀਂ ਵਾਕਿਆ ਹੀ ਇਨਸਾਨ ਹੈ ਜਾਂ ਅਸੀਂ ਲੋਕਾਂ ਨੇ ਇਨਸਾਨੀਅਤ ਦਾ ਕਤਲ ਕਰਤਾ ਹੈ, ਇਨਸਾਨੀਅਤ ਹੀ ਲੋਕਾਂ 'ਚੋਂ ਖਤਮ ਹੋ ਚੁੱਕੀ ਹੈ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਪਿਛਲੇ ਹਫਤੇ ਨਾ ਹਾਲੀ ਸਾਹਿਬ ਮੇਰੇ ਕੋਲੇ ਆਸ-ਪਾਸ ਦੇ ਨਾ ਗੋਲੇ ਵਾਲੇ ਦੇ ਆਸ-ਪਾਸ ਦੇ ਪਿੰਡਾਂ ਦੇ ਕੁਝ ਲੋਕ ਆਏ। ਉਹਨਾਂ ਨੇ ਮੈਨੂੰ ਕੁਝ ਵੀਡੀਓਜ਼ ਤੇ ਉੱਥੋਂ ਦੀਆਂ ਗੱਲਾਂ ਕੀਤੀਆਂ। ਪਹਿਲਾਂ ਬੰਦਾ ਸੋਚਦਾ ਵੀ ਯਾਰ ਹੋ ਸਕਦਾ ਵੀਡੀਓ ਪੁਰਾਣੀ ਨਾ ਹੋਵੇ ਜਾਂ ਇਹ ਕਿਸ ਦਿਨ ਦੀ ਵੀਡੀਓ ਹੈ। ਮੈਂ ਆਪਦੇ ਕੁਝ ਹੋਰ ਬੰਦਿਆਂ ਨੂੰ ਉੱਥੇ ਫੋਨ ਮਾਰਿਆ ਤੇ ਮੈਂ ਸਾਰੇ ਬੰਦਿਆਂ ਨੂੰ ਰਲਾ ਕੇ ਇੱਕ ਬੇਨਤੀ ਕੀਤੀ ਵੀ ਇੱਕ ਵਾਰੀ ਤੁਸੀਂ ਜਾ ਕੇ ਉੱਥੋਂ ਦੇ ਹਾਲਾਤ ਮੈਨੂੰ ਹੁਣੇ ਦੇ ਇਸੇ ਸਮੇਂ ਦੇ ਹਾਲਾਤ ਮੈਨੂੰ ਤੁਸੀਂ ਬੇਨਤੀ ਹੈ ਵੀ ਜ਼ਰੂਰ ਦੱਸੋ। ਜਦੋਂ ਮੈਂ ਹਾਲਾਤ ਸੁਣੇ ਨਾ ਹਾਲੀ ਸਾਹਿਬ, ਦਿਲ 'ਚੋਂ ਇੰਨਾ ਦਰਦ ਹੋਇਆ ਵੀ ਯਾਰ ਕੀ ਅਸੀਂ ਵਾਕਿਆ ਹੀ ਇਨਸਾਨ ਹੈ ਜਾਂ ਅਸੀਂ ਲੋਕਾਂ ਨੇ ਇਨਸਾਨੀਅਤ ਦਾ ਕਤਲ ਕਰਤਾ ਹੈ, ਇਨਸਾਨੀਅਤ ਹੀ ਲੋਕਾਂ 'ਚੋਂ ਖਤਮ ਹੋ ਚੁੱਕੀ ਹੈ। ਜਦੋਂ ਮੈਨੂੰ ਉੱਥੋਂ ਦੇ ਹਾਲਾਤਾਂ ਦਾ ਪਤਾ ਲੱਗਿਆ, ਮੈਂ ਉਦੋਂ ਇੱਕ ਦਿਨ ਬਾਅਦ ਚੰਡੀਗੜ੍ਹ ਜਾਣਾ ਸੀ ਆਪਦੇ ਕਿਸੇ ਕੰਮ ਤੇ ਮੈਂ ਹਾਈ ਅਫੀਸ਼ੀਅਲਸ ਨੂੰ ਸੀਐਮ ਹਾਊਸ ਉੱਤੇ ਸ਼ਿਕਾਇਤ ਕੀਤੀ, ਰਿਟਨ ਦੇ ਵਿੱਚ ਸ਼ਿਕਾਇਤ ਕੀਤੀ ਵੀ ਸਾਡੇ Faridkot ਗੋਲੇ ਵਾਲਾ ਇੱਕ ਸਰਕਾਰੀ ਗਊਸ਼ਾਲਾ ਹੈ ਜੀ, ਉਹਦਾ ਹਾਲ ਤੇ ਇੰਸਪੈਕਸ਼ਨ ਤੁਸੀਂ ਜ਼ਰੂਰ ਕਰਾਓ, ਉਹਨਾਂ ਦੇ ਹਾਲਾਤ ਦੇਖੋ, ਉੱਥੋਂ ਦੇ ਪਸ਼ੂਆਂ ਦੇ ਹਾਲਾਤ ਦੇਖੋ, ਜਿਹਦੇ ਵਿੱਚ ਕਿ ਘੱਟੋ ਘੱਟ 50 ਪਸ਼ੂ ਇਹੋ ਜਿਹੇ ਹੈ ਜਿਹੜੇ ਕਿ ਆਪਦੀ ਮੌਤ ਦਾ ਇੰਤਜ਼ਾਰ ਕਰ ਰਹੇ ਆ। ਉਹਨਾਂ ਨੂੰ ਕੁਛ ਖਾਣ ਨੂੰ ਤਾਂ ਛੱਡੋ, ਕੋਈ ਦਵਾਈ ਬੂਟੀ ਦਾ ਨਾਂ ਪਤਾ ਨਹੀਂ ਹੈਗਾ। ਮੈਂ ਫਿਰ ਜਦੋਂ ਉਹਨਾਂ ਨੂੰ ਸ਼ਿਕਾਇਤ ਕੀਤੀ, ਰਾਈਟ ਅਵੇ ਉਹਨਾਂ ਨੇ ਐਨੀਮਲ ਹਸਬੈਂਡਰੀ ਦੇ ਸੈਕਟਰੀ ਸਾਹਿਬ ਸ਼੍ਰੀ ਰਾਹੁਲ ਜੀ ਨੂੰ ਉਹ ਇੰਸਪੈਕਸ਼ਨ ਮਾਰਕ ਕਰਤੀ। ਉਹ ਇੰਸਪੈਕਸ਼ਨ ਜਦੋਂ ਮਾਰਕ ਹੋਈ, ਉਹ ਡੀਸੀ ਸਾਹਿਬ ਤੱਕ ਉਹਦੀ ਇੰਸਪੈਕਸ਼ਨ ਆ ਗਈ। ਪਰਸੋਂ ਮੈਨੂੰ ਪਤਾ ਲੱਗਿਆ ਵੀ ਇੱਕ ਕਮੇਟੀ ਬਣੀ ਹੈ ਜੋ ਕਿ ਗਊਸ਼ਾਲਾ ਦੇ ਵਿੱਚ ਇੰਸਪੈਕਸ਼ਨ ਕਰਨ ਗਈ ਹੈ ਤੇ ਮੈਨੂੰ ਕਿਤੋਂ ਇਹ ਵੀ ਚਲੋ ਉੜਦੀ ਉੜਦੀ ਗੱਲ ਲਾ ਲਓ ਜਾਂ ਕਿਤੋਂ ਵੈਸੇ ਲਾ ਲਓ, ਤੁਹਾਡੇ ਸੋਰਸਿਸ ਤੋਂ ਲਾ ਲਓ, ਮੈਨੂੰ ਪਤਾ ਲੱਗਿਆ ਵੀ ਉੱਥੇ ਉਹ ਕਮੇਟੀ ਨੂੰ ਦਬਾਇਆ ਜਾ ਰਿਹਾ ਕਈ ਬੰਦਿਆਂ ਵੱਲੋਂ। ਫਿਰ ਮੈਂ ਕੱਲ ਇੱਕ ਵੀਡੀਓ ਵੀ ਪਰਸੋਂ ਦੁਪਹਿਰੇ ਇੱਕ ਵੀਡੀਓ ਬਣਾ ਕੇ ਪਾਈ, ਜਿਸ ਵਿੱਚ ਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਭਰਾ ਮੇਰਿਓ, ਤੁਹਾਡੀ ਕਲਮ 'ਚ ਇੰਨੀ ਤਾਕਤ ਹੈ ਵੀ ਤੁਸੀਂ ਲੋਕਾਂ ਦਾ ਭਲਾ ਕਰਨਾ ਹੈ। ਸਰਕਾਰ ਤੁਹਾਨੂੰ ਉਹਦੇ ਵਾਸਤੇ ਬਹੁਤ ਚੰਗੀ ਹੈਂਡਸਮ ਅਮਾਉਂਟ ਤਨਖਾਹ ਦਿੰਦੀ ਹੈ ਤਾਂ ਕਿ ਲੋਕਾਂ ਦਾ ਭਲਾ ਹੋ ਸਕੇ। ਵੀ ਤੁਹਾਨੂੰ ਬੇਨਤੀ ਹੈ ਵੀ ਉਹਦੀ ਇੰਸਪੈਕਸ਼ਨ ਦੀ ਰਿਪੋਰਟ ਜਮ੍ਹਾਂ ਸਹੀ ਕਰਿਆ ਜੇ। ਕੱਲ ਸ਼ਾਮ ਨੂੰ ਫਿਰ ਡੀਸੀ ਸਾਹਿਬ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਕਿ ਇੰਨਾ ਹਾਰਡ ਫੈਸਲਾ ਲਿਆ, ਐਨੀਮਲ ਕਰੂਐਲਿਟੀ ਐਕਟ ਦਾ ਉੱਤੇ ਲਾਇਆ, ਉਹਨਾਂ ਨੂੰ 2 ਦਿਨਾਂ ਦਾ ਬੰਦਿਆਂ ਨੂੰ ਸਾਰਿਆਂ ਨੂੰ ਕਾਰਨ ਦੱਸੋ ਨੋਟਿਸ ਦਿੱਤਾ, ਜੋ ਕਿ ਮੈਂ ਸਮਝਦਾ ਵੀ ਬਹੁਤ ਔਖਾ ਹੈ ਕਿਸੇ ਵੀ ਬੰਦਿਆਂ ਨੂੰ ਕਾਰਨ ਦੱਸੋ ਨੋਟਿਸ ਅਤੇ ਐਨੀਮਲ ਕਰੂਐਲਿਟੀ ਐਕਟ ਦੇ ਵਿੱਚ ਲੈਣਾ। ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਹਾਲੀ ਸਾਹਿਬ ਜੇ ਇਹ ਫੈਸਲਾ ਹੋਰ ਸਖਤੀ ਨਾਲ ਲਿਆ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਅਸੀਂ ਦੇਖਾਂਗੇ ਵੀ ਨੇੜਲੇ ਹੋਰ ਬੜੀਆਂ ਚੀਜ਼ਾਂ 'ਚ ਅਸੀਂ ਸੁਧਾਰ ਲੈ ਲਾਂਗੇ।
ਜਿਹੜਾ ਗਊ ਰੱਖਿਆ ਦਲ ਦਾ ਚੇਅਰਮੈਨ ਹੈ ਪੰਜਾਬ ਦਾ, ਉਹ ਲਗਾਤਾਰ ਇੱਥੇ ਆ ਰਿਹਾ, ਉਹਨੇ ਕਦੇ ਇਸ ਮਾਮਲੇ 'ਚ ਨਹੀਂ ਮਾਮਲਾ ਉਠਾਇਆ।
ਮੇਰੇ ਨਾਲ ਕਦੀ ਹਾਲੀ ਸਾਹਿਬ ਮੇਰੇ ਨਾਲ ਨਾ ਉਹਨਾਂ ਦੀ ਕਦੀ ਗੱਲ ਹੋਈ ਹੈ, ਨਾ ਕਦੀ ਮੇਲ ਹੋਇਆ। ਬਟ ਜਿਹੜੇ ਚੇਅਰਮੈਨ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ, ਮੈਨੂੰ 2-3 ਦਿਨ ਪਹਿਲਾਂ ਕੰਪਲੇਂਟ ਤੋਂ ਬਾਅਦ ਉਹਨਾਂ ਦਾ ਫੋਨ ਜ਼ਰੂਰ ਆਇਆ ਵੀ ਅਰਸ਼ ਜੀ ਤੁਸੀਂ ਉੱਥੇ ਕੰਪਲੇਂਟ ਕੀਤੀ। ਮੈਂ ਕਿਹਾ ਜੀ ਬਿਲਕੁਲ ਮੈਂ ਕੀਤੀ। ਕਹਿੰਦੇ ਜੀ ਚਲੋ ਮੈਂ ਆਊਂਗਾ ਤੇ ਆਪਾਂ ਇਕੱਠੇ ਹੋਵਾਂਗੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਮੈਂ ਕੰਪਲੇਂਟ ਕੀਤੀ ਹੈ ਤੇ ਉਹਦੀ ਕਾਪੀ ਤੁਹਾਡੇ ਕੋਲੇ ਆ ਹੀ ਗਈ ਹੋਣੀ ਹੈ ਤੇ ਮੇਰੀ ਤੁਹਾਨੂੰ ਬੇਨਤੀ ਹੈ ਵੀ ਉਹਨੂੰ ਸੁਧਾਰ ਵਾਲੇ ਪਾਸੇ ਲਿਜਾਇਆ ਜਾਵੇ।
ਜਿਹੜਾ ਡਿਪਟੀ ਕਮਿਸ਼ਨਰ ਸਾਹਿਬ ਨੇ ਆਰਡਰ ਕੀਤੇ ਆ, ਉਹਦੇ ਵਿੱਚ ਤਾਂ ਇੱਥੋਂ ਤੱਕ ਵੀ ਕਿਹਾ ਗਿਆ ਕਿ ਪਸ਼ੂਆਂ ਨੂੰ ਚਾਰਾ ਹੀ ਨਹੀਂ ਪਾਇਆ ਜਾ ਰਿਹਾ।
ਜਦੋਂ ਮੈਂ ਹਾਲੀ ਸਾਹਿਬ ਲਿਖਤੀ ਰੂਪ ਦੇ ਵਿੱਚ ਕੰਪਲੇਂਟ ਕੀਤੀ, ਮੈਂ ਖੁਦ ਉਹਦੇ ਵਿੱਚ ਲਿਖਿਆ ਵੀ ਤੁਸੀਂ ਇੰਸਪੈਕਸ਼ਨ ਕਰਾਓ ਵੀ ਕੀ ਜਾਨਵਰਾਂ ਨੂੰ ਹਰਾ ਚਾਰਾ ਜਾਂ ਦਾਣਾ ਪਾਇਆ ਜਾ ਰਿਹਾ ਜਾਂ ਨਹੀਂ ਪਾਇਆ ਜਾ ਰਿਹਾ। ਉਹ ਜਿਹੜੀ ਇੰਸਪੈਕਸ਼ਨ ਕਮੇਟੀ ਬੈਠੀ, ਉਹਨਾਂ ਨੇ ਸਪੈਸ਼ਲੀ ਪੁੱਛਿਆ ਵੀ ਕੀ ਇਹਨਾਂ ਨੂੰ ਚਾਰਾ ਪਾਇਆ ਜਾ ਰਿਹਾ, ਤਾਂ ਕਰਕੇ ਉਹਨਾਂ ਨੇ ਰਿਟਨ 'ਚ ਇੱਕ ਜਿਹੜਾ ਹੈਗਾ ਆਪਦੀ ਇੰਸਪੈਕਸ਼ਨ ਰਿਪੋਰਟ ਦਿੱਤੀ ਵੀ ਨਹੀਂ, ਇਹਨਾਂ ਨੂੰ ਚਾਰਾ ਵੀ ਨਹੀਂ ਪਾਇਆ ਜਾ ਰਿਹਾ ਤੇ ਇਹਨਾਂ ਦੀ ਦਵਾਈ ਬੂਟੀ ਦਾ ਵੀ ਕੋਈ ਇਲਾਜ ਨਹੀਂ ਹੈ, ਕੋਈ ਇਹਨਾਂ ਨੂੰ ਇਲਾਜ ਨਹੀਂ ਮਿਲ ਰਿਹਾ। ਇਹ ਵਿਚਾਰੇ 50 ਜਾਨਵਰ ਤਾਂ ਇਹੋ ਜਿਹੇ ਹੈ ਜਿਹੜੇ ਕਿ ਮਰਨ ਕਿਨਾਰੇ ਬੈਠੇ ਹੈ।
ਇਹ ਸਾਰੇ ਹਾਲਾਤ ਸਰਕਾਰੀ ਹੋਣ ਕਰਕੇ ਹੀ ਲੱਗਦੇ ਆ?
ਮੈਨੂੰ ਨਹੀਂ ਲੱਗਦਾ ਜੀ ਇਕੱਲੀ ਸਰਕਾਰ ਇਹਦੇ ਵਿੱਚ ਨਹੀਂ। ਹੁਣ ਤੁਸੀਂ ਵੇਖੋ ਹਾਲੀ ਸਾਹਿਬ, ਜੇ ਮੈਂ ਆਵਾਜ਼ ਚੱਕੀ ਹੈ ਤੇ ਕੋਈ ਪਿੰਡ ਵਾਲਾ ਜਾਂ ਉੱਥੋਂ ਨੇੜਲਾ ਕੋਈ ਵੀ ਬੰਦਾ ਵੀ ਆਵਾਜ਼ ਚੱਕ ਸਕਦਾ ਸੀ। ਮੈਨੂੰ ਲੱਗਦਾ ਹੈ ਵੀ ਜੇ ਆਪਾਂ ਓਨੇ ਕਸੂਰਵਾਰ ਉਦੋਂ ਹੋ ਜਾਂਦੇ ਆ ਵੀ ਜਦੋਂ ਆਪਾਂ ਨੂੰ ਕੋਈ ਗੱਲ ਪਤਾ ਲੱਗਦੀ ਹੈ ਤੇ ਆਪਾਂ ਉਸ ਗੱਲ ਤੇ ਨਾ ਬੋਲੀਏ ਤੇ ਆਪਾਂ ਵੀ ਓਨੇ ਕਸੂਰਵਾਰ ਆ। ਹੋਰ ਬੜੇ ਬੰਦੇ ਆ ਜਿਨ੍ਹਾਂ ਨੂੰ ਇਹਨਾਂ ਦੇ ਹਾਲਾਤਾਂ ਦਾ ਪਤਾ ਹੋਊਗਾ ਤੇ ਉਹ ਨਹੀਂ ਬੋਲਦੇ ਜੀ।
ਗਊ ਭਗਤਾਂ ਨੂੰ ਕੀ ਕਹੋਗੇ ਇਸ ਵੇਲੇ?
ਮੈਂ ਖੁਦ ਗਊ ਭਗਤ ਹਾਂ, ਹਿੰਦੂ ਪਰਿਵਾਰ ਨੂੰ ਬਿਲੋਂਗ ਰੱਖਦਾ ਹੈ, ਮੇਰੀ ਬਹੁਤ ਸ਼ਰਧਾ ਹੈ, ਪਰ ਮੈਂ ਸਾਰਿਆਂ ਨੂੰ ਇਹੀ ਬੇਨਤੀ, ਇਕੱਲੇ ਇਕੱਲੇ ਗਊ ਭਗਤਾਂ ਨੂੰ ਨਹੀਂ, ਮੈਂ ਸਾਰਿਆਂ ਨੂੰ, NGOs ਨੂੰ, ਸਾਰੇ ਚੰਗੇ ਕੰਮ ਕਰਨ ਵਾਲੇ ਬੰਦਿਆਂ ਨੂੰ ਬੇਨਤੀ ਕਰਾਂਗਾ ਵੀ ਜੇ ਆਪਾਂ ਕਿਤੇ ਨਹੀਂ ਵੀ ਪਹੁੰਚ ਸਕਦੇ, ਜੇ ਆਪਾਂ ਨੂੰ ਕਿਤੋਂ ਦੇ ਹਾਲਾਤ ਪਤਾ ਲੱਗਦੇ ਆ, ਉਹ ਜਾਗਰੂਕ ਜ਼ਰੂਰ ਹੋਈਏ ਵੀ ਅਸੀਂ ਉਹਨਾਂ ਤੇ ਕੀ ਸਟੈਪ ਲੈ ਸਕਦੇ। ਆਪਸ 'ਚ ਗੱਲ ਕਰਕੇ, ਆਪਦਾ ਮਨ ਹੌਲਾ ਕਰਕੇ ਕੱਲਾ ਗੱਲ ਦਾ ਨਿਪਟਾਰਾ ਨਹੀਂ ਹੋ ਸਕਦਾ। ਤੁਸੀਂ ਜਾਗਰੂਕ ਹੋ ਦੋਸਤੋ, ਤੁਸੀਂ ਅੱਗੇ ਵਧੋ, ਤੁਸੀਂ ਉਹਦੀ ਕੰਪਲੇਂਟ ਕਰੋ। ਮੈਂ ਨਹੀਂ ਸਮਝਦਾ ਵੀ ਅੱਜ ਸਾਡੀ ਸਰਕਾਰ ਇੱਕ ਇਹੋ ਜਿਹੀ ਸਰਕਾਰ ਹੈ ਜਿਹਦੇ 'ਚ ਤੁਸੀਂ ਕੋਈ ਵੀ ਕੰਪਲੇਂਟ ਕਰਦੇ ਹੋ ਤਾਂ ਉਹਦੀ ਸੁਣਵਾਈ ਹੋਊਗੀ।
ਕਿਸ ਹੱਦ ਤੱਕ ਜਾਣ ਲਈ ਤਿਆਰ ਹੋ ਗਏ ਹੋ ਇਸ ਦੇ ਸੁਧਾਰ ਲਈ?
ਜਿਸ ਹੱਦ ਤੱਕ ਵੀ ਜਾਣਾ ਪਿਆ ਹਾਲੀ ਸਾਹਿਬ, ਉਸ ਹੱਦ ਤੱਕ ਜਾਊਂਗਾ। ਮੈਂ ਤੁਹਾਨੂੰ ਨਾ ਇੱਕ ਛੋਟੀ ਜੀ ਮੋਬਾਈਲ 'ਚ ਵੀਡੀਓ ਦਿਖਾਉਣਾ ਹੈ, ਕੀ ਹਾਲਾਤ ਹੈ ਉੱਥੋਂ ਦੇ ਜਾਨਵਰਾਂ ਦੇ। ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਨਾਲ ਜਿਉਂਦੇ ਜਾਨਵਰ ਤੇ ਕੀੜੇ ਤੁਰੇ ਫਿਰਦੇ। ਪਰਮਾਤਮਾ ਤੋਂ ਡਰਨਾ ਚਾਹੀਦਾ ਹਾਲੀ ਸਾਹਿਬ, ਪਰਮਾਤਮਾ ਹਰ ਇੱਕ ਜਗ੍ਹਾ ਤੇ ਹੈ। ਕਈ ਵਾਰੀ ਆਪਾਂ ਸੋਚਦੇ ਹਾਂ, ਮੈਂ ਸਮਝਦਾ ਚੰਗਾ ਬੰਦਾ ਨਾ, ਕਈ ਵਾਰੀ ਇਹ ਗੱਲਾਂ ਹੁੰਦੀਆਂ ਤੇ ਕਈ ਵਾਰੀ ਗੱਲ ਕਰੀਦਾ ਹੈ ਤੇ ਸਿਰਫ ਬੰਦਾ ਚੰਗੇ ਕੰਮ ਇਸ ਗੱਲ ਕਰਕੇ ਕਰਦਾ ਹੈ ਵੀ ਜਿਹੜੇ ਬੰਦੇ ਨੂੰ ਇਹ ਡਰ ਹੁੰਦਾ ਵੀ ਮੈਨੂੰ ਪਰਮਾਤਮਾ ਦੇਖ ਰਿਹਾ, ਤੇ ਆਪਾਂ ਨੂੰ ਇਹ ਜਿਹੇ ਕੰਮ ਵਾਸਤੇ ਤਾਂ ਯਾਰ ਕਿਸੇ ਵੀ ਹੱਦ ਤੱਕ ਜਾਣਾ ਪਿਆ ਤੇ ਜ਼ਰੂਰ ਜਾਊਂਗਾ। ਤੁਸੀਂ ਵੇਖੋ ਹਾਲੀ ਸਾਹਿਬ, ਜੇ ਮੈਂ ਆਵਾਜ਼ ਚੱਕੀ ਹੈ ਤੇ ਕੋਈ ਪਿੰਡ ਵਾਲਾ ਜਾਂ ਉੱਥੋਂ ਨੇੜਲਾ ਕੋਈ ਵੀ ਬੰਦਾ ਵੀ ਆਵਾਜ਼ ਚੱਕ ਸਕਦਾ ਸੀ। ਮੈਨੂੰ ਲੱਗਦਾ ਹੈ ਵੀ ਜੇ ਆਪਾਂ ਓਨੇ ਕਸੂਰਵਾਰ ਉਦੋਂ ਹੋ ਜਾਂਦੇ ਆ ਵੀ ਜਦੋਂ ਆਪਾਂ ਨੂੰ ਕੋਈ ਗੱਲ। ਤੁਸੀਂ ਵੇਖੋ ਹਾਲੀ ਸਾਹਿਬ, ਜੇ ਮੈਂ ਆਵਾਜ਼ ਚੱਕੀ ਹੈ ਤੇ ਕੋਈ ਪਿੰਡ ਵਾਲਾ ਜਾਂ ਉੱਥੋਂ ਨੇੜਲਾ ਕੋਈ ਵੀ ਬੰਦਾ।